ਭਾਜਪਾ ਸਲੇਮ ਟਾਬਰੀ ਟੀਮ ਮੰਡਲ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼ੀਤਲਾ ਮਾਤਾ ਮੰਦਿਰ ਵਿਖੇ ਜ਼ਰੂਰਤਮੰਦ ਲੋਕਾਂ ਨੂੰ ਕੱਪੜੇ ਵੰਡੇ ਗਏ। ਮੁੱਖ ਅਤਿਥੀ ਪੰਜਾਬ ਅਧਿਅਕਸ਼ ਸ਼੍ਰੀ ਪ੍ਰਵੀਨ ਬਾਂਸਲ ਨੇ ਇਸ ਉਪਰਾਲੇ ਦੀ ਬਹੁਤ ਹੀ ਸਰਾਹਨਾ ਕਰਦੇ ਹੋਏ ਕਿਹਾ ਕਿ ਸਲੇਮ ਟਾਬਰੀ ਮੰਡਲ ਹਮੇਸ਼ਾ ਰਾਜਨੀਤੀ ਤੋਂ ਹਟ ਕੇ ਸੇਵਾ ਕਾਰਜ ਕਰਦੀ ਰਹੀ ਹੈ। ਪ੍ਰਧਾਨ ਮੰਤਰੀ ਮੋਦੀ ਦੇ ਮਾਰਗਦਰਸ਼ਨ ਦੇ ਵਿੱਚ Bhartiya Janta Party ਦੇ ਕਾਰਜਕਰਤਾ ਅਜਿਹੀ ਹੀ ਸੇਵਾ ਭਾਵਨਾ ਦੀ ਉਮੀਦ ਕੀਤੀ ਜਾ ਸਕਦੀ ਹੈ। ਇਸੇ ਦੌਰਾਨ ਪ੍ਰਧਾਨ ਦੀਪਕ ਗੁਪਤਾ ਨੇ ਦੱਸਿਆ ਕਿ ਹਰ ਸਾਲ ਸਰਦੀ ਦਾ ਮੌਸਮ ਸ਼ੁਰੂ ਹੁੰਦੇ ਹੀ ਲੁਧਿਆਣਾ ਸ਼ਹਿਰ ਦੇ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਜ਼ਰੂਰਤਮੰਦ ਲੋਕਾਂ ਨੂੰ ਕੱਪੜੇ ਦਿੱਤੇ ਜਾਂਦੇ ਹਨ, ਤਾਂ ਜੋ ਉਹ ਠੰਡ ਤੋਂ ਬਚ ਸਕਣ। ਇਸ ਦੇ ਨਾਲ ਹੀ ਉਹਨਾਂ ਨੇ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਕੈਪਟਨ ਅਮਰਿੰਦਰ ਸਿੰਘ ਤੋਂ ਵੀ ਗੁਹਾਰ ਲਗਾਈ ਹੈ ਕਿ ਜੋ ਲੋਕੀ ਫੁੱਟਪਾਥ ਜਾਂ ਬ੍ਰਿਜ ਦੇ ਹੇਠਾਂ ਸੌਂਦੇ ਹਨ, ਉਹਨਾਂ ਦੇ ਲਈ ਰਹਿਣ ਬਸੇਰਾ ਬਣਾਇਆ ਜਾਵੇ, ਤਾਂ ਜੋ ਉਹਨਾਂ ਨੂੰ ਬਾਹਰ ਖੁੱਲ੍ਹੇ ਦੇ ਵਿੱਚ ਨਾ ਸੌਣਾ ਪਵੇ।
ਅੱਜ ਮੰਡਲ ਪ੍ਰਧਾਨ ਸ਼੍ਰੀ ਦੀਪਕ ਗੁਪਤਾ ਜੀ ਔਰ ਸ਼੍ਰੀ ਅਜੇ ਗੁਪਤਾ ਜੀ ਦੀ ਪ੍ਰਧਾਨਗੀ ਅੰਦਰ ਸ਼ੀਤਲਾ ਮਾਤਾ ਮੰਦਿਰ ਦੇ ਬਾਹਰ ਅਸੀਂ ਕੱਪੜੇ ਵੰਡ ਕੇ ਸਮਾਜ ਦੀ ਇੱਕ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਨਾਲ ਸ਼੍ਰੀ ਰਜਿੰਦਰ ਹੰਸ ਜੀ, ਭੈਣ ਸੀਮਾ ਜੀ, ਬਲਰਾਜ ਜੀ, ਅਮਰਜੀਤ ਜੀ, ਪਵਨ ਜੀ, ਭੰਡਾਰੀ ਸਾਹਿਬ, ਇਹ ਸਾਰੇ ਦੋਸਤਾਂ ਨੇ ਆਪਣੀ ਨੇਕ ਕਮਾਈ ਚੋਂ ਕੁਝ ਹਿੱਸਾ ਪਾ ਕੇ, ਬਲਰਾਜ ਜੀ, ਸਭ ਨੇ ਅਸੀਂ ਇੱਕ ਨੇਕ ਕਮਾਈ ਚੋਂ ਕੁਝ ਹਿੱਸਾ ਪਾ ਕੇ, ਦਲ- ਅ, ਦਲਬੀਰ ਜੀ, ਤੇ ਇਹਨਾਂ ਨੇ ਸਭ ਨੇ ਥੋੜ੍ਹੇ ਥੋੜ੍ਹੇ ਕੱਪੜੇ ਲਿਆ ਕੇ ਅਸੀਂ ਅੱਜ ਇਕੱਠੇ ਕੀਤੇ ਤੇ ਇਹ ਸਮਾਜ ਦੇ ਜਿਹੜੇ ਅੰਗ ਹੈ, ਜਿਹੜੇ ਜ਼ਰੂਰਤਮੰਦ ਲੋਕ ਹੈ, ਉਹਨਾਂ ਨੂੰ ਕੱਪੜੇ ਦੇ ਕੇ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਦੋਨੋਂ ਪ੍ਰਧਾਨਾਂ ਨੂੰ ਵਧਾਈ ਦਿੰਦਾ ਕਿ ਬਿਨਾਂ ਕਿਸੇ ਰਾਜਨੀਤਿਕ ਦੇ ਸੋਚ ਦੇ ਉਹ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਹਨ। ਬਹੁਤ ਬਹੁਤ ਧੰਨਵਾਦ।
ਮੈਂ ਦੀਪਕ ਗੁਪਤਾ, ਭਾਜਪਾ ਸਲੇਮ ਟਾਬਰੀ ਮੰਡਲ ਪ੍ਰਧਾਨ। ਅਸੀਂ ਹਰ ਸਾਲ ਜਦੋਂ ਠੰਡ ਦਾ ਮੌਸਮ ਸ਼ੁਰੂ ਹੁੰਦਾ ਹੈ, ਸਰਦੀ ਦਾ ਮੌਸਮ ਆਉਂਦਾ, ਤੇ ਹਰ ਸਾਲ ਆਪ- ਅਸੀਂ ਅਲੱਗ-ਅਲੱਗ ਏਰੀਆ 'ਚ, ਵੱਖ-ਵੱਖ ਏਰੀਆ 'ਚ ਜਾ ਕੇ ਜਿਹੜੇ ਜ਼ਰੂਰਤਮੰਦ ਹੁੰਦੇ ਹੈ, ਜਿਹੜੇ ਸੜਕਾਂ ਤੇ ਸੌਂਦੇ ਹੈ ਜਾਂ ਫੁੱਟਪਾਥ ਤੇ, ਪਹਿਲੀ ਗੱਲ ਤਾਂ ਅਸੀਂ ਸਰਕਾਰ ਨੂੰ ਗੁਹਾਰ ਕਰਦੇ ਹਾਂ ਕਿ ਕੁਛ ਇਸ ਤਰ੍ਹਾਂ ਦਾ ਇੰਤਜ਼ਾਮ ਕੀਤਾ ਜਾਵੇ ਕਿ ਇਹਨਾਂ ਨੂੰ ਸੜਕਾਂ ਤੇ, ਫੁੱਟਪਾਥ ਤੇ ਤੇ ਬ੍ਰਿਜ ਦੇ ਥੱਲੇ ਨਾ ਸੋਣਾ ਪਵੇ। ਫਿਰ ਵੀ ਸਾਡੇ ਕੋਲ ਜਿੰਨਾ ਵੀ ਹੋ ਸਕਦਾ ਹੈ, ਆਪਣੀ ਸਾਮਰਥ ਦੇ ਨਾਲ ਅਸੀਂ ਹਰ ਸਾਲ ਸਰਦੀ ਦਾ ਮੌਸਮ ਆਉਂਦੇ ਹੀ ਇਹਨਾਂ ਨੂੰ ਗਰਮ ਕੱਪੜੇ, ਪੈਂਟ, ਸ਼ਰਟ, ਜਿੱਦਾਂ ਦੇ ਵੀ ਜੋ ਵੀ ਕੱਪੜੇ ਹੁੰਦੇ ਸਾਡੇ ਕੋਲ, ਅਸੀਂ ਇਹਨਾਂ ਨੂੰ ਦੇਣ ਆਉਂਦੇ ਹਾਂ, ਬੱਚਿਆਂ ਦੇ ਕੱਪੜੇ, ਤਾਂ ਕਿ ਸ- ਈਸ਼ਵਰ ਦੀ ਨਜ਼ਰ ਦੇ ਵਿੱਚ ਜੋ ਵੀ ਸਾਡੇ ਕੋਲ ਹੋ ਸਕਦਾ ਹੈ ਕਿ ਇਹਨਾਂ ਨੂੰ ਠੰਡ ਸੇ ਬਚਾ ਸਕੀਏ, ਜਿਸ ਜੋ ਵੀ ਸਾਡੀ ਸਾਮਰਥ ਹੈ, ਅਸੀਂ ਉਹ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਮੇਰੇ ਮੰਡਲ ਟੀਮ ਦੇ ਸਾਰੇ ਸਦੱਸ ਤੇ ਮੇਰੇ ਪੰਜਾਬ ਭਾਜਪਾ ਦੇ ਉਪਾਧਿਅਕਸ਼ ਪ੍ਰਵੀਨ ਬੰਸਲ ਜੀ ਔਰ ਸਾਡੇ ਰਾਜਿੰਦਰ ਹੰਸ ਜੀ, ਬਹੁਤ ਹੀ ਸੀਨੀਅਰ ਲੀਡਰ, ਔਰ ਸਾਡੇ ਮੰਡਲ ਪ੍ਰਧਾਨ ਅਜੇ ਗੁਪਤਾ ਜੀ, ਉਪ ਪ੍ਰਧਾਨ ਬਲਰਾਜ ਜੀ, ਸਾਰੇ ਮੇਰੇ ਸੀਨੀਅਰ ਮੇਰੇ ਨਾਲ ਹੈ ਅੱਜ, ਪਵਨ ਸ਼ਰਮਾ ਜੀ, ਸੀਮਾ ਬਹਿਨ ਜੀ। ਅਸੀਂ ਇੱਥੇ ਸਾਰੇ ਗਰੀਬਾਂ ਨੂੰ ਉਹਨਾਂ ਦੇ ਦੇਖ ਦੇਖ ਕੇ ਉਹਨਾਂ ਦੀ ਜ਼ਰੂਰਤ ਦੇ ਹਿਸਾਬ ਨਾਲ, ਜਿਨ੍ਹਾਂ ਨੇ ਪੈਂਟ ਮੰਗੀ ਪੈਂਟ, ਸ਼ਰਟ ਮੰਗੀ ਸ਼ਰਟ, ਅਸੀਂ ਸਾਰਿਆਂ ਨੂੰ ਕੱਪੜੇ ਬਾਂਟੇ ਹੈ। ਜੈ ਹਿੰਦ, ਜੈ ਭਾਰਤ।
ਮੈਂ ਰਜਿੰਦਰ ਹੰਸ, ਅੱਜ ਬੜਾ ਹੀ ਧੰਨਵਾਦ ਹੈ ਜੀ ਆਪਣੇ ਦੀਪਕ ਗੁਪਤਾ ਜੀ ਤੇ ਅਜੇ ਗੁਪਤਾ ਜੀ ਦਾ, ਜਿਨ੍ਹਾਂ ਨੇ ਅੱਜ ਗਰੀਬ ਬੰਦਿਆਂ ਨੂੰ, ਜ਼ਰੂਰਤਮੰਦਾਂ ਨੂੰ ਕੱਪੜੇ ਵੰਡ ਕੇ ਇੱਕ ਸਮਾਜ ਦੇ ਵਿੱਚ ਸਮਾਜ ਸੇਵਕ ਦਾ ਰੋਲ ਅਦਾ ਕੀਤਾ ਹੈ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਕਰਦਾ।
ਲੁਧਿਆਣਾ ਤੋਂ ਵਿਪਿਨ ਅਰੋੜਾ ਦੀ ਰਿਪੋਰਟ, S M Z News.